ਤੇ ਉਹਨਾਂ ਨੂੰ ਬੋਤਲਾਂ ਦਾ, ਡੱਬਿਆਂ ਦਾ ਜਿਹੜਾ ਖਰਚਾ ਦੇ ਕੇ ਆਉਂਦੇ ਆ, ਯਾਰ ਉਹਨੂੰ ਬਚਾ ਲਓ ਕਿਸੇ ਲੋਟ। ਰਾਹ ਆਪਾਂ ਕਿਹੜਾ ਅਪਣਾਇਆ ਤੇ ਅਸੀਂ ਚੱਲੀ ਕਿਹੜੇ ਰਾਹ ਜਾਂਦੇ ਆ। ਇਹ ਮੇਰੀ ਬੇਨਤੀ ਹੈ, ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ ਤਾਂ ਮੈਂ ਮਾਫੀ ਚਾਹੂੰਗਾ, ਪਰ ਸੁਝਾਅ ਇਹ ਜ਼ਰੂਰ ਮੇਰਾ ਕਬੂਲ ਕਰ ਲਿਓ।
ਵਧੀਆ ਬੁਲਾਈਏ ਫਤਿਹ, ਲਵਾਈਏ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਮਕਸਦ ਆ ਕਿਸਾਨ ਕਿਸਾਨ ਭਰਾਵੋ, ਸਾਰਿਆਂ ਨੂੰ ਤੁਹਾਨੂੰ ਪਤਾ ਜਿਹੜਾ ਕਿ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਵੱਖੋ ਵੱਖ ਬਾਰਡਰਾਂ ਤੇ ਆਪਣੇ ਮੋਰਚੇ ਲੱਗੇ ਹੋਏ ਨੇ। ਤੇ ਮੋਰਚਿਆਂ 'ਚ ਭਾਵੇਂ ਪਿਛਲੇ ਦਿਨੇ ਆਪਾਂ ਇਕੱਤੀ ਅਗਸਤ ਨੂੰ ਵੱਡੀ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਤੁਸੀਂ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਸੀ, ਹਾਜ਼ਰੀ ਲਵਾਈ ਸੀ। ਸੋ ਇਸ ਗੱਲ ਤੋਂ ਤੁਸੀਂ ਕਿਸੇ ਦਾ ਘਰ ਖਾਲੀ ਆ, ਟਰਾਲੀ 'ਚ ਜਿੰਦਾ ਜਾਂ ਬੰਦੇ ਨਹੀਂ, ਉਹ ਪੱਕੇ ਬਣਾਉਣੇ ਨੇ, ਯਕੀਨੀ ਬਣਾਉਣਾ, ਉਹ 'ਤੇ ਵੀ ਆਪਾਂ ਵਿਚਾਰਾਂ ਕਰਨੀਆਂ ਨੇ ਕਿ ਕਿਹੜੇ ਸਾਡੇ ਭਰਾ ਹਲੇ ਘਰ ਬੰਦ ਨੇ ਜਾਂ ਟਰਾਲੀਆਂ ਬੰਦ ਨੇ, ਗੈਰ ਹਾਜ਼ਰ ਨੇ। ਭਾਵੇਂ ਆਪਾਂ ਜਿਹੜੇ ਪ੍ਰੋਗਰਾਮ ਤਾਹਾਂ ਤੋਂ ਆਉਂਦੇ ਨੇ ਵੱਡੀ ਗਿਣਤੀ ਦੇ ਵਿੱਚ, ਉਹਨਾਂ ਨੂੰ ਲਾਗੂ ਕਰਦੇ ਆ। ਜਿਵੇਂ ਇੱਕ ਅਗਸਤ ਨੂੰ ਪੁਤਲੇ ਫੂਕੇ ਸੀ ਆਪਾਂ ਸਰਕਾਰਾਂ ਦੇ, ਤੁਸੀਂ ਬਹੁਤ ਜ਼ਿਆਦਾ ਬਾਰਿਸ਼ ਸੀਗੀ, ਬਾਰਿਸ਼ ਦੇ ਦੌਰਾਨ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ। ਫਿਰ ਪੰਦਰਾਂ ਅਗਸਤ ਨੂੰ ਆਪਾਂ ਸਾਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤਾ ਸੀ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਸੀ। ਹੁਣ ਆਪਾਂ ਜੇ ਗੱਲ ਕਰੀਏ ਇਕੱਤੀ ਅਗਸਤ ਨੂੰ ਵੱਡਾ ਪ੍ਰੋਗਰਾਮ ਸਾਰੇ ਬਾਰਡਰਾਂ ਤੇ ਰੱਖਿਆ ਸੀ ਆਪਾਂ, ਸ਼ੰਭੂ ਖਨੌਰੀ ਬਾਰਡਰ ਤੇ ਸੀ, ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹਾਂ। ਜਿਵੇਂ ਤੁਹਾਡੀ ਹਾਜ਼ਰੀ ਸੀ ਜਾਂ ਬਲਾਕ ਪ੍ਰਧਾਨਾਂ ਨੇ ਹਾਜ਼ਰੀ ਲਵਾਈ ਸੀ, ਜਿਹਦੇ ਵਿੱਚ ਲਗਭਗ ਆਪਾਂ ਉੱਨੀ ਸੌ ਬੰਦਾ ਹਾਜ਼ਰ ਹੋਏ ਸੀ ਉਸ ਮੋਰਚੇ 'ਚ, ਇੱਕ ਸੌ ਤੀਹ ਪਿੰਡ ਸੀ ਲਗਭਗ। ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਵਾਉਣ ਦਾ ਤਹਈਆ ਕੀਤਾ, ਜਿਹਦੇ ਵਿੱਚ ਮੋਰਚੇ ਦੀ ਕੀ ਸਥਿਤੀ ਆ, ਅਗਲੇ ਕੀ ਪ੍ਰੋਗਰਾਮ ਨੇ, ਬਾਰਡਰਾਂ ਤੇ ਕੀ ਪ੍ਰੋਗਰਾਮ ਨੇ, ਜਿਵੇਂ ਹਰਿਆਣੇ 'ਚ ਵੋਟਾਂ ਅੱਗੇ ਕੀ ਕਰਨਾ, ਇਹ ਵੱਖ-ਵੱਖ ਮੀਟਿੰਗਾਂ ਚੱਲ ਰਹੀਆਂ, ਵਿਚਾਰ ਚਰਚਾ ਚੱਲ ਰਹੀ ਹੈ ਜਥੇਬੰਦੀਆਂ ਦੀ, ਜਿਹਦੇ ਵਿੱਚ ਸਾਰਾ ਕੁਝ ਤੁਹਾਨੂੰ ਜਾਣੂ ਕਰਵਾਉਣ ਵਾਸਤੇ, ਦੱਸਣ ਵਾਸਤੇ ਆਪਣੇ ਸੂਬੇ ਦੇ ਪ੍ਰਧਾਨ, ਸੂਬੇ ਦੇ ਜਨਰਲ ਸਕੱਤਰ ਕਾਕਾ ਸਿੰਘ ਜੀ ਕੋਟੜਾ ਵਿਸ਼ੇਸ਼ ਤੌਰ ਤੇ ਆਪਣੇ ਵਿੱਚ ਪਹੁੰਚੇ ਨੇ। ਆਪਾਂ ਸਮੁੱਚੇ ਬਠਿੰਡੇ ਵੱਲੋਂ, ਸਾਰੀ ਟੀਮ ਵੱਲੋਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਮੀਟਿੰਗ ਦੇ ਵਿੱਚ ਪਹੁੰਚੇ ਨੇ। ਜਿਹੜੀਆਂ ਵੀ ਤਾਹਾਂ ਉੱਪਰ ਸਰਕਾਰ ਨਾਲ ਗੱਲਬਾਤ ਚੱਲਦੀ ਹੋਵੇ, ਵੀਹ ਕਿਲੋਮੀਟਰ ਅੱਗੇ ਆ, ਉੱਥੇ ਆਪਾਂ ਭਾਵੇਂ ਟ੍ਰੇਨ ਸ਼ੂਟ ਕਰਦੀ ਆ ਪਰ ਨਹੀਂ ਜਾਣਾ। ਆਪਾਂ ਜਾਣਾ ਬੱਸਾਂ ਤੇ ਆ, ਛੋਟੇ ਵਹੀਕਲਾਂ ਤੇ ਵੀ ਨਹੀਂ ਜਾਣਾ। ਉਹ ਤੁਸੀਂ ਨੇੜਲੇ ਛੋਟੇ ਛੋਟੇ ਪਿੰਡ ਭਾਵੇਂ ਇਕੱਠੀ ਕਰ ਲਿਓ, ਵੱਡਾ ਪਿੰਡ ਇੱਕ ਜਾਂ ਦੋ ਲੈ ਜੂ ਤਾਂ ਬਹੁਤ ਬਹੁਤ ਧੰਨਵਾਦ ਹੋਊਗਾ।
ਜੀ ਪੰਦਰਾਂ ਤਰੀਕ ਦਾ ਜਿਹੜਾ ਪੰਦਰਾਂ ਸਤੰਬਰ ਦਾ ਪ੍ਰੋਗਰਾਮ ਦਿੱਤਾ ਹੈ, ਇਹਦੇ ਨਾਲ ਹੀ ਅਸੀਂ ਸਰਗਰਮੀ ਕਰਦੇ ਹੋਏ ਅਸੀਂ ਕੱਲ੍ਹ ਤੋਂ ਹੀ, ਮੇਰਾ ਖਿਆਲ ਹੈ ਕਿਸੇ ਬਲਾਕ ਨੇ ਅਜੇ ਸ਼ੁਰੂਆਤ ਨਹੀਂ ਕਰੀ ਹੋਣੀ, ਅਸੀਂ ਕੱਲ੍ਹ ਹੀ ਪੰਜ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਾਈਆਂ ਤੇ ਸਾਨੂੰ ਕੱਲੇ ਕੱਲੇ ਪਿੰਡ ਦੇ ਵਿੱਚੋਂ ਬਹੁਤ ਵਧੀਆ ਬਲ ਮਿਲਿਆ ਕਿ ਸਾਰਿਆਂ ਨੇ ਇਹ ਗੱਲ ਕਹੀ ਹੈ ਜਿੱਥੇ ਵੀ ਅਸੀਂ ਗਏ ਹਾਂ। ਚਾਰ ਪਿੰਡਾਂ ਘੁੰਮਣ ਕਲਾਂ ਤੋਂ ਸਾਨੂੰ ਦੋ ਬੱਸਾਂ ਦਾ ਭਰੋਸਾ ਦਿੱਤਾ ਉਹਨਾਂ ਨੇ। ਦੂਜੇ ਜਿਹੜੇ ਪਿੰਡ ਸੀਗੇ ਉਹ ਥੋੜ੍ਹੇ ਛੋਟੇ ਹੈ ਤੇ ਉਹ ਸਾਨੂੰ ਚਾਰ ਪਿੰਡਾਂ ਤੋਂ ਬਾਅਦ ਇੱਕ ਇੱਕ ਬੱਸ ਦਾ ਸਾਨੂੰ ਭਰੋਸਾ ਮਿਲਿਆ ਸੀ। ਸਾਨੂੰ ਉਮੀਦ ਹੈ ਕਿ ਅਸੀਂ ਸਾਰੇ ਬਲਾਕ ਦੇ ਵਿੱਚ ਗੇੜਾ ਦੇਵਾਂਗੇ। ਅੱਜ ਇਹ ਮੀਟਿੰਗ ਦਾ ਕਰਕੇ ਉਹ ਜਿਹੜਾ ਸਾਡਾ ਚੈਨਲ ਹੈ ਉਹ ਟੁੱਟ ਗਿਆ ਤੇ ਸਾਨੂੰ ਉਮੀਦ ਹੈ ਕਿ ਘੱਟੋ ਘੱਟ ਅਸੀਂ ਮੌੜ ਬਲਾਕ ਦੇ ਵਿੱਚੋਂ ਅੱਠ ਦਸ ਬੱਸਾਂ ਲੈ ਕੇ ਜਾਵਾਂਗੇ ਤੇ ਵੱਧ ਤੋਂ ਵੱਧ ਪੂਰੀਆਂ ਭਰ ਕੇ ਲੈ ਆਵਾਂਗੇ, ਵੱਧ ਤੋਂ ਵੱਧ ਕਿਸਾਨਾਂ ਨੂੰ ਜਾਵਾਂਗੇ। ਸਾਨੂੰ ਬਹੁਤ ਵੱਡਾ ਇਹਦੇ 'ਚ ਹੌਸਲਾ ਮਿਲ ਰਿਹਾ ਹੈ।
ਤੇ ਕਿਸਾਨੀ ਬਚਾਉਣ ਦੀ ਆਪਾਂ ਇਹਦੇ ਵੱਲ ਜਿਹੜਾ ਟਾਰਗੇਟ ਕਰਕੇ ਚੱਲ ਰਹੇ ਆ, ਇਸ ਨੂੰ ਧਿਆਨ ਚ ਰੱਖ ਕੇ ਸਾਰਿਆਂ ਨੇ ਸਹਿਯੋਗ ਦੇਣਾ ਹੈ, ਕਿਉਂਕਿ ਜਿਹੜੀ ਬਲਾਕ ਕਮੇਟੀ ਆ, ਬਲਾਕ ਕਮੇਟੀ ਇੱਕ ਕੜੀ ਹੈ ਤੇ ਜਿਹੜਾ ਕੰਮ ਕਰਨਾ ਉਹ ਪਿੰਡ ਕਮੇਟੀਆਂ ਨੇ ਕਰਨਾ।
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਪਹਿਲਾਂ ਜਿਹੜਾ ਦੋ ਸੌ ਦਿਨ ਪੂਰੇ ਹੋਣ ਤੇ ਇਕੱਤੀ ਅਗਸਤ ਨੂੰ ਪ੍ਰੋਗਰਾਮ ਦਿੱਤੇ ਸੀ ਮੋਰਚੇ ਦੇ ਵਿੱਚ।
ਜੇ ਪਿੰਡ ਕਮੇਟੀਆਂ ਨੇ ਕਿਸਾਨ ਵੱਧ ਕੱਢਨੇ ਆ ਤਾਂ ਅਸੀਂ ਤੁਹਾਨੂੰ ਦੱਸ ਦੇਣਾ ਵੀ ਆਹ ਮਸਲੇ ਤੇ ਆਪਾਂ ਫਲਾਣੇ ਥਾਂ ਜਾਣਾ ਹੈ। ਜੇ ਕਿਤੇ ਰੁਕਣਾ ਤੁਹਾਡੇ ਪਿੰਡ 'ਚ, ਅਸੀਂ ਆ ਕੇ ਸਮਝਾ ਦਿਆਂਗੇ ਵੀ ਆਪਣੀ ਲੜਾਈ ਆਹ ਹੈ, ਪਰ ਜਿਹੜੀ ਮਿਹਨਤ ਹੈ ਤੁਸੀਂ ਕਰਨੀ ਹੁੰਦੀ ਹੈ।
ਪਹਿਲੀ ਗੱਲ ਤਾਂ ਜਿਹੜੇ ਅਗਸਤ ਮਹੀਨੇ ਦੇ ਅਸੀਂ ਤਿੰਨ ਪ੍ਰੋਗਰਾਮ ਦਿੱਤੇ ਦੋਨੇ ਫੋਰਮਾਂ ਵੱਲੋਂ, ਉਹ ਜਿਹੜੇ ਤਿੰਨ ਪ੍ਰੋਗਰਾਮ ਦਿੱਤੇ ਉਹ ਅੱਜ ਅਸੀਂ ਸਾਰੇ ਨੇ ਜਿਹੜੀ ਮੀਟਿੰਗਾਂ ਸੱਦੀਆਂ, ਅਸੀਂ ਵਧਾਈ ਵੀ ਦਿੰਦੇ ਹਾਂ ਵਰਕਰਾਂ ਨੂੰ ਕਿ ਜਿਹੜਾ ਇੱਕ ਅਗਸਤ ਨੂੰ ਅਸੀਂ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਮੀਂਹ ਪੈਂਦੇ ਦੇ ਵਿੱਚ, ਉਹਦੇ ਵੀ ਕਿਸਾਨ ਬਹੁਤ ਆਏ।
ਜਿਹੜੀ ਤੁਸੀਂ ਸਾਨੂੰ ਗਿਣਤੀ ਦੇਵੋਗੇ, ਅਸੀਂ ਇੱਥੇ ਲਿਖਾਉਣੀ ਹੈ। ਅੱਗੇ ਅਸੀਂ ਤੁਹਾਡੇ ਮੁਤਾਬਕ ਚੱਲਣਾ ਹੈ, ਤੁਹਾਡੇ ਮੁਤਾਬਕ ਅੱਗੇ ਗਿਣਤੀ ਲੈ ਕੇ ਜਾਣੀ ਹੈ। ਸੋ ਆਪਾਂ ਉਸ ਚੀਜ਼ ਨੂੰ ਸਮਝੀਏ, ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਕਿ ਆਪਾਂ ਇਸ ਜਿਹੜੀ ਉਚਾਨਾ ਵਾਲੀ ਕਾਨਫਰੰਸ ਆ ਉਹਦੇ ਵਿੱਚ ਸ਼ਾਮਲ ਹੋਈਏ।
ਜਿਹੜਾ ਪੰਦਰਾਂ ਅਗਸਤ ਨੂੰ ਇੱਕ ਪਾਸੇ ਝੋਨਾ ਲੱਗ ਰਿਹਾ ਸੀਗਾ ਤੇ ਦੂਜੇ ਪਾਸੇ ਸਾਡਾ ਪ੍ਰੋਗਰਾਮ ਦਿੱਤਾ ਸੀ ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਸੀਗਾ, ਪਰ ਅਸੀਂ ਉਹਦੇ ਇੱਕ ਪ੍ਰੋਗਰਾਮ ਦਿੱਤਾ ਕਿ ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਕਰਾਂਗੇ ਪੂਰੇ ਭਾਰਤ ਦੇ ਵਿੱਚ।
ਮੈਨੂੰ ਦੀਦਾ ਵੀ ਦੋ ਦੋ ਬੱਸਾਂ ਜਾਂ ਤਿੰਨ ਬੱਸਾਂ ਕੋਈ ਵੱਡੀ ਚੀਜ਼ ਨਹੀਂ, ਆਪਾਂ ਆਰਾਮ ਨਾਲ ਕੱਢ ਸਕਦੇ ਹਾਂ। ਤੇ ਮੈਂ ਨਥਾਣੇ ਬਲਾਕ ਵਾਲਿਆਂ ਨੂੰ ਬੇਨਤੀ ਕਰਦਾ ਵੀ ਕਿੰਨੀਆਂ ਬੱਸਾਂ ਲਿਖਾ ਦਈਏ ਆਪਾਂ, ਤੁਹਾਡੀ ਰਾਏ ਲੈ ਕੇ ਮੈਂ ਫੇਰ ਲਿਖਾਉਂਗਾ। ਨਥਾਣੇ ਬਲਾਕ ਵਾਲੇ ਮਾੜਾ ਜਿਹਾ ਦਿਓ ਕਰਾਂ ਕਿੰਨੀਆਂ ਬੱਸਾਂ ਲਿਖਾਈਏ।
ਟਰੈਕਟਰ ਮਾਰਚ ਮੈਂ ਕਹਿੰਦਾ ਵੀ ਲੋਕਾਂ ਨੇ ਬਾ ਮਿਸਾਲ ਕੀਤਾ, ਸੈਂਕੜਿਆਂ ਦੀ ਗਿਣਤੀ 'ਚ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਆਏ ਪੂਰੇ ਭਾਰਤ 'ਚ।
ਦੱਸੋ ਜੀ ਮਾੜਾ ਜਿਹਾ। ਨਥਾਣੇ ਬਲਾਕ ਵਾਲਿਓ ਮਾੜਾ ਜਿਹਾ ਕੱਢੋ ਕੱਢੋ ਤੁਰੰਤ ਮਾੜਾ ਜਿਹਾ ਹਿੱਲੋ ਯਾਰ।
ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ, ਪੂਰੇ ਸਟੇਟਾਂ ਦੇ ਵਿੱਚ ਜਿਹੜੀਆਂ ਰਿਪੋਰਟਾਂ ਆਈਆਂ ਸਾਡੀਆਂ ਲੱਖਾਂ ਦੀ ਗਿਣਤੀ ਦੇ ਵਿੱਚ।
ਵਾਹ ਜੀ ਵਾਹ, ਲਹਿਰਾ ਦੱਸੋ ਜੀ ਤੁਸੀਂ।
ਟਰੈਕਟਰ ਬਾਹਰ ਕੱਢੇ ਲੋਕਾਂ ਨੇ। ਤੀਜਾ ਪ੍ਰੋਗਰਾਮ ਸੀ ਸਾਡਾ ਦੋ ਸੌ ਦਿਨ ਪੂਰੇ ਹੋਣ ਤੇ, ਜਿਹੜਾ ਦੋ ਸੌ ਦਿਨ ਪੂਰੇ ਹੋਣ ਤੇ ਅਸੀਂ ਇਹ ਕਿਹਾ ਸੀ ਲੋਕਾਂ ਨੂੰ ਕਿ ਇਹਦੇ ਦੋ ਸੌ ਦਿਨ ਪੂਰੇ ਹੋਣ ਤੇ ਅਸੀਂ ਲੋਕਾਂ ਲੇਖਾ ਜੋਖਾ ਕਰਾਂਗੇ, ਕੀ ਅਸੀਂ ਖੱਟਿਆ ਇਸ ਮੋਰਚੇ ਦੇ ਵਿੱਚ, ਕੀ ਗਮਾਇਆ। ਅਸੀਂ ਗਮਾਇਆ ਵੀ ਬਹੁਤ ਕੁਛ ਹੈ। ਚਾਰ ਸੌ ਤੇਤੀ ਸਾਡੇ ਕਿਸਾਨ ਜ਼ਖਮੀ ਹੋਏ ਨੇ, ਪੰਜ ਸਾਡੇ ਨੌਜਵਾਨਾਂ ਦੀ ਨਿਗਾਹ ਚਲੀ ਗਈ, ਜਿਹੜੇ ਅਠਾਈ ਸਾਡੇ ਉਸ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ।